ਅੱਜ ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਉਸ ਸਮੇਂ ਹਫੜਾ ਦਫੜੀ ਮੱਚ ਗਈ ਜਦੋਂ ਵਿਧਾਇਕ ਦਿয়ালਪੁਰਾ ਨੂੰ ਇਹ ਸੂਚਨਾ ਮਿਲੀ ਕਿ ਸਿਵਲ ਹਸਪਤਾਲ ਸਮਰਾਲਾ ਵਿੱਚ ਲੱਖਾਂ ਰੁਪਏ ਦੀ ਐਕਸਪਾਇਰੀ ਦਵਾਈ ਪਈ ਹੈ ਤਾਂ ਤੁਰੰਤ ਵਿਧਾਇਕ ਦਿয়ালਪੁਰਾ ਨੇ ਦਵਾਈਆਂ ਦੀ ਚੈਕਿੰਗ ਕਰਨ ਲਈ ਸਿਵਲ ਹਸਪਤਾਲ ਆਪ ਪਹੁੰਚ ਗਿਆ ਤੇ ਸਟੋਰ ਦੀ ਚੈਕਿੰਗ ਕਰਨ ਲੱਗੇ ਜਦੋਂ ਸਟਾਫ ਕੋਲੋਂ ਸਟੋਰ ਦੀ ਜਿੰਦੇ ਦੀ ਚਾਬੀ ਮੰਗੀ ਗਈ ਤਾਂ ਸਟਾਫ ਨੇ ਕਿਹਾ ਕਿ ਚਾਬੀ ਨਹੀਂ ਮਿਲ ਰਹੀ ਤਾਂ ਵਿਧਾਇਕ ਦਿਆਲਪੁਰਾ ਨੇ ਕੋਲ ਖੜ ਕੇ ਸਟੋਰ ਦਾ ਜਿੰਦਾ ਤੜਵਾਇਆ ਅਤੇ ਸਟੋਰ ਦੇ ਅੰਦਰ ਦਾਖਲ ਹੋਏ ਸਟੋਰ ਵਿੱਚ ਲੱਖਰ ਪੈ ਦੀ ਐਕਸਪਾਇਰੀ ਦਵਾਈ ਦੇਖ ਕੇ ਵਿਧਾਇਕ ਨੇ ਮੌਕੇ ਤੇ ਐਸਐਮਓ ਡਾਕਟਰ ਤਾਰਿਕ ਜੋਤ ਸਿੰਘ ਨੂੰ ਬੁਲਾਇਆ ਅਤੇ ਇਸ ਦੇ ਪਿੱਛੇ ਦੇ ਕਾਰਨਾਂ ਬਾਰੇ ਪੁੱਛਿਆ ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਸਮਰਾਲਾ ਦੇਖੋ ਪੁਰਾਣੀ ਦਵਾਈ ਹੈ ਜਿਹੜੀ ਇਸ ਸਮੇਂ ਇੱਥੇ ਪਈ ਆ ਹਾਜ਼ਰ ਪਈ ਹੈ ਨਾ ਪਰ ਕਰੀਏ ਕਿ ਇਹ ਕਿਹਦਾ ਮੁੰਡੇ ਨਹੀਂ ਗਈ ਲੋਕਾਂ ਤੱਕ ਨਹੀਂ ਗਈ ਹੈ ਨਾ ਫਿਰ ਉਹਦੇ ਬਾਅਦ ਸਰਕਾਰ ਕੋਲ ਸਕਾ ਤਾਂ ਕੋਈ ਨਹੀਂ ਵਧੀਆ ਪਰਲੇ ਤੁਸੀਂ ਇਹ ਦੇਖੋ ਵੀ ਆ ਜਿਹੜੀ ਆ ਦਵਾਈ ਪਈ ਆ ਕਰੋੜਾਂ ਦੇ ਵਿੱਚ ਚੜੀ ਪਈ ਆ ਪਰ ਸਰਕਾਰ ਨੂੰ ਤਾਂ ਦਿੱਤੀ ਗਈ ਹੈ ਨਾ ਪਰ ਜੇ ਬੰਦੀ ਨਹੀਂ ਗਈ ਤਾਂ ਹੀ ਇੱਥੇ ਪਈ ਆ ਠੀਕ ਆ ਕੋਲੋਂ ਇਹੀ ਆ ਵੀ ਜਿੰਨਾ ਵੀ ਲੋਕਾਂ ਨੂੰ ਬਤੁਬਤ ਲਾਭ ਮਿਲੇ ਇਸ ਚੀਜ਼ ਦਾ ਤੇ ਉਹਨਾਂ ਸਰਕਾਰ ਨੂੰ ਸਰਕਾਰ ਆਈ ਆ ਵੀ ਜੋ ਆਪਣੇ ਵਾਦੇ ਕੀਤੇ ਲੋਕਾਂ ਉੱਤੇ ਪੂਰਾ ਖਰਾਤਰ ਦੀ ਆਈ ਸਰਦਾਰ ਸਾਹਿਬ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿਹੜੇ ਦਵਾਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਐਕਸਪਾਇਰ ਹੋ ਗਈਆਂ ਨੇ ਜੋ ਲੋਕਾਂ ਨੂੰ ਦਿੱਤੀਆਂ ਗਈਆਂ ਉਸੇ ਸੰਬੰਧ ਵਿੱਚ ਜੀ ਐਮ ਐਲ اے ਸਾਹਿਬ ਆਏ ਸੀਗੇ ਤੇ ਬਾਕੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾਂ ਰੁਪਏ ਦੀ ਦਵਾਈ ਆ ਉਹ ਇਥੇ ਪਈ ਪਈ ਐਕਸਪਾਇਰ ਹੋ ਗਈ ਜਦੋਂ ਕਿ ਜਿਹੜੇ ਗਰੀਬ ਲੋਕ ਇਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਆ ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤੁਹਾਨੂੰ ਗੈਲੀ ਕਹੂੰਗਾ ਜਿਹੜੇ ਵੀ ਮੁਲਾਜ਼ਮ ਦੀ ਹਣ ਗੈਲੀ ਆ ਜਿਵੇਂ ਐਮ ਐਲ اے ਸਾਹਿਬ ਨੇ ਪਹਿਲਾਂ ਕਿਹਾ ਉਹ ਜਾਂਚ ਕਰਕੇ ਜਾਂਚ ਦਾ ਵਿਸ਼ਾ ਜਾਂਚ ਕਰਕੇ ਜਿੱਦੀ ਵੀ ਗੈਲੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਹੇਕੀ 2023 ਚ ਐਕਸਪਾਇਰ ਹੋਈ ਹੋਈ ਆ ਕੁਛ 21 ਚ ਵੀ ਹੈਗੀ ਆ ਤੇ ਇੱਕ ਥੋੜੀ ਜੀ ਗੱਲ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਇਹ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉਦਾਂ ਪਈਆਂ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਇਹਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀਆਂ ਅਸੀਂ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਲਾਉਂਦਾ ਸੋ ਇੱਕ ਪ੍ਰਸ਼ਾਸਨ ਦੀ ਹੋਣ ਗੱਲ ਹੀ ਕਹਿ ਸਕਦਾ ਜਿਹੜੇ ਵੀ ਅਧਿਕਾਰੀ ਦੀ ਹੈਗੀ ਆ ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹ ਤੇ ਕਾਰਵਾਈ ਕੀਤੀ ਜਾਉ। ਉਹੀ ਤੁਹਾਡੇ ਨਾਲ ਪਹਿਲਾਂ ਕਹਿ ਕੇ ਹਟਿਆ ਵੀ ਉਹ ਇਸ ਤਰ੍ਹਾਂ ਦੀ ਜਗ੍ਹਾ ਤੇ ਪੰਜਣੇ ਜਿਨ੍ਹਾਂ ਦੀ ਡੇਟ ਰਹਿਦੀ ਵੀ ਆ ਵੀ ਉਹ ਜੇ ਆਪਾਂ ਅੱਜ ਨਾ ਹੁੰਦੇ ਤਾਂ ਐਕਸਪਾਇਰ ਹੋ ਜਣੀਆਂ ਨੇ ਮੈਂ ਉਹੀ ਚੀਜ਼ ਰਹਿ ਮੰਨਦਾ ਤੁਹਾਨੂੰ ਦਿੱਤਾ। ਸੋ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਇਆ ਅੱਗੇ ਤੋਂ ਇਦਾਂ ਦਾ ਕਦੇ ਵੀ ਨਹੀਂ ਹੋਊਗਾ ਤੇ ਜਿਹੜਾ ਵੀ ਰਕਾਰੀ ਹੋਊਗਾ ਇਹਦੇ ਵਿੱਚ ਅੰਗੈਲੀ ਕੀਤੀ ਹੋਊਗੀ ਤੇ ਕਾਰਵਾਈ ਹੋਊ। ਇਸ ਤਰ੍ਹਾਂ ਗੱਲ ਹੈ ਕਿ ਉਹ ਜਿਹੜੇ ਦਵਾਈਆਂ ਜਦੋਂ ਆਪਾਂ ਡਿਮਾਂਡ ਭੇਜਦੇ ਆ ਤਾਂ ਕੁਝ ਸਾਨੂੰ ਐਕਸਟਰਾ ਦਵਾਈ ਬੰਦਾਣੇ ਆ 10% ਤੋਂ ਉਹਦੇ ਵਿੱਚ ਜਿਹੜਾ ਸਾਡਾ ਫਾਰਮੇਸੀ ਆਫੀਸਰ ਹੈ ਉਹ ਆਪਣੀ ਦਵਾਈਆਂ ਜਿਹੜ ਉਹਦੇ ਵਿੱਚ ਖੋਸ਼ਕਵਰੇ ਵਿੱਚ ਦਵਾਈਆਂ ਜਿਹੜੀਆਂ ਸੀ ਜਿਹੜੀਆਂ ਐਕਸਪਾਇਰਡ ਸੀ ਕੁਝ ਜਿਹੜੀਆਂ ਜਿੰਨਾ ਦੀ ਡੇਟ ਸੀ ਤੋਂ ਸਾਡੇ ਫਾਰਮੇਸੀ ਅਫਸਰ ਦੀ ਆਲਰੇਡੀ ਜਿਹੜੀ ਡਿਊਟੀ ਜੇਹ ਚ ਲੱਗੀ ਹੋਈ ਹੈ ਤੇ ਇੱਕ ਫਾਰਮੇਸੀ ਅਫਸਰ ਦੀ ਡਿਊਟੀ ਜਿਹੜੀ ਉਹ ਚੰਡੀਗੜ੍ਹ ਲੱਗੀ ਹੋਈ ਹੈ ਚੀਫ ਫਾਰਮੇਸੀ ਅਫਸਰ ਵੀ ਸਾਡੇ ਕੋਲ ਮਤਲਬ ਕਿ ਇਸ ਟਾਈਮ ਤੇ ਇੱਕੋ ਹੀ ਫਾਰਮੇਸੀ ਅਫਸਰ ਸੀ ਤੇ ਉਹ ਵੀ ਆਪਣੀ ਡਿਊਟੀ ਕਰ ਰਹਾ ਉਹਦੇ ਨਾਲ ਫਿਰ ਜਿਹੜਾ ਨਵਾਂ ਬੰਦਾ ਆਇਆ ਉਹਨੂੰ ਆਈ ਨੂੰ ਇੱਕ ਹਫ਼ਤਾ ਹੀ ਹੋਇਆ ਤੇ ਅਸੀਂ ਇਕੱਲੀ ਕਮੇਟੀ ਬਣਾਈ ਤੇ ਉਹ ਕਮੇਟੀ ਦੇ ਨਾਲ ਅਸੀਂ ਇਹਨਾਂ ਨੂੰ ਸਾਰਾ ਸਟਾਕ ਚੈੱਕ ਕਰਨ ਲਈ ਤੇ ਜਿਹੜੀ ਦਵਾਈ ਐਕਸਪਾਇਰ ਜਿਹੜੀ ਹੁੰਦੀ ਆ ਉਸ ਨੂੰ ਜਿਹੜੀਆਂ ਵੀ ਸਰਕਾਰ ਦੇ ਹਦਾਇਤਾਂ ਅਨੁਸਾਰ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦਵਾਂਗੇ ਤੇ ਕੁਝ ਦਵਾਈਆਂ ਪਹਿਲਾਂ ਫਾਰਮੇਸੀ ਹਸਪਤਾਲ ਜਿਹਦੀ ਜੇਲਤੀ ਡਿਊਟੀ ਲੱਗੀ ਆ ਉਸਨੇ ਪਿਛਲੇ ਜਿਹੜੀਆਂ ਸੀਗੀਆਂ ਕੁਝ ਦਵਾਈਆਂ ਉਹਨੂੰ ਜਿਵੇਂ ਆਪਾਂ ਨੂੰ ਡਿਸਕਾਰਡ ਕਰਨਾ ਹੁੰਦਾ ਉਹ ਨਹੀਂ ਕੀਤਾ ਗਿਆ ਸੋ ਇਸ ਕਰਕੇ ਥੋੜਾ ਸਟਾਕ ਜ਼ਿਆਦਾ ਰੱਖਾ ਹੋ ਗਿਆ ਕਿਉਂਕਿ ਉਹਨੇ ਜੋ ਪਹਿਲਾਂ ਉਹਦੀਆਂ ਹੋਗੀਆਂ ਡਿਸਕਾਰਡ ਕੁਝ ਸਵਾ ਪਹਿਲਾਂ ਉਹਨੇ ਨਹੀਂ ਡਿਸਕਾਰਡ ਕੀਤੇ ਸੋ ਜਿਹੜੀਆਂ ਕਿ ਉਹਨੂੰ ਕਰਨੀਆਂ ਚਾਹੀਦੀਆਂ ਸੀਗੀਆਂ ਸੋ ਉਹ ਆਪਾਂ ਜਾਂਚ ਕਰਕੇ ਜਿਹੜੀ ਵੀ ਗਲਤੀ ਹੋਏਗੀ ਜਿਹੜੀ ਉਹਨੇ ਪਹਿਲਾਂ ਐਕਸਪਾਇਰ ਜਿਹੜੀਆਂ ਨਹੀਂ ਵੇਚਿਆ ਜਾਉ ਨੇ ਇਹ ਜੇ ਐਡ ਐਕਸਪਾਇਰੀ ਸੀ ਉਹ ਪਹਿਲਾਂ ਨਹੀਂ ਦਿੱਤੀਆ ਤੇ ਉਸ ਨੂੰ ਆਪਾਂ ਪੁੱਛ ਕੇ ਜਾਂਚ ਕਰਕੇ ਜੋ ਉਹਦੀ ਬੰਦੀ ਕਾਰਵਾਈ ਹੋ ਗਈ ਉਹਦੇ ਗੈਸ ਕਰਾਂ। ਲੱਖੋ ਅਜ ਮੈਨੂੰ ਇੱਕ ਸਕਾਰਤ ਮਿਲਿਸਕੀ ਗੀਚ ਦੱਸਿਆ ਗਿਆ ਸੀ ਕਿ ਇੱਥੇ ਜਿਹੜੀ ਇਸ ਤਰ ਦਵਾਈ ਆ ਪਈਆ ਪਰ ਮੈਨੂੰ ਵੀ ਹਰਾਨੀ ਹੋਇਆ ਕਿ ਮੈਂ ਵੀ ਨਹੀਂ ਸੁਤਿਆ ਵੀ ਐਡੀ ਵੱਡੀ ਮਾਤਰਾ ਚ ਇੱਥੇ ਇੱਕ ਸਰ ਦਵਾਈ ਮਿਲੂਗੀ ਮੰਨ ਲਓ ਲੱਖਾਂ ਵੀ ਕਹਿ ਲਈ ਜਾਂ ਕਰੋੜਾਂ ਵੀ ਕਹਿ ਲਈਏ ਦਵਾਈ ਇਸ ਤਰ ਮਿਲਿਆ ਇੱਥੇ ਤੇ ਮੈਂ ਜਦੋਂ ਹੁਣ ਅੱਪਤਾ ਤੱਕ ਲਗਭਗ 400 ਦਾ ਪਤਾ ਬਾਜ਼ਾਰ ਚ ਮਿਲਦਾ ਇਹਦੇ ਨਾਲ ਦੇ ਹਜ਼ਾਰਾਂ ਪੱਤੇ ਜਿਹੜੇ ਐਕਸਪਾਇਰ ਹੋ ਚੁੱਕੇ ਨੇ ਇੱਥੇ ਪਏ ਨੇ ਇਹ ਸਭ ਉਸ ਦੇਖ ਕੇ ਮਾਨੂੰ ਆਪ ਬੜਾ ਦੁੱਖ ਲੱਗਦਾ ਤੁਸੀਂ ਆਪਸਿਆਂ ਨੂੰ ਵੀ ਜਦੋਂ ਸਰਕਾਰ ਵੱਡੇ ਉਪਰਾਲੇ ਕਰਦੀ ਆ ਤੇ ਦਵਾਈ ਐਕਸਪਾਇਰ ਹੋਈ ਕੀ ਕਾਰਨ ਲੱਗ ਹੋ ਸਕਦਾ ਵੀ ਇਹਦੇ ਕਾਰਨ ਕੀ ਨੇ ਕੀ ਆ ਤੇ ਬਾਅਦ ਜਾਂਚ ਦਾ ਪਿੱਛਾ ਪਰ ਆਪਾਂ ਇਹ ਬੰਦਾ ਵੀ ਕਿਤੇ ਇਹ ਨਾ ਹੋਇਆ ਹੋਵੇ ਵੀ ਇਹ ਦਵਾਈ ਲੈਣ ਤੋਂ ਲੋਕ ਬੰਦੇ ਰਹਿ ਗਏ ਹੋਣ ਇਹ ਨਾ ਹੋਇਆ ਹੋਵੇ ਵੀ ਆ ਜਿਹੜੀ ਲੱਖਾਂ ਰੁਪਏ ਦੀ ਦਵਾਈ ਆ ਜਾਂ ਕਰੋੜਾਂ ਦੀ ਦਵਾਈ ਆ ਇੱਥੇ ਪਈ ਰਹੀ ਹੈ ਉਹ ਤੇ ਲੱਖਾਂ ਕਰੋੜਾਂ ਰੁਪਏ ਆ ਜਿਹੜੇ ਸਾਡੇ ਮਨੋ ਲੋਗ ਨੇ ਉਹਨਾਂ ਬਾਅਦ ਜਾ ਕੇ ਹਰਚਿਆ ਦੇਖੋ ਸਾਰਾ ਕੁਝ ਜਿਹੜਾ ਢਾਂਚਾ ਬਣਾਇਆ ਸਾਲ ਲੰਕੇ ਚਲਾਉਣਾ ਉਹਨਾਂ ਤੁਸੀਂ ਆਪ ਸਰਕਾਰ ਦਾ ਕੀ ਹੈ ਸਰਕਾਰ ਨੇ ਪ੍ਰਬੰਧ ਕਰ ਲਵੇ ਦਵਾਈਆਂ ਦੇ ਜੋ ਵੀ ਆ ਸਾਡੇ ਬੰਦੂ ਨਾ ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਸਟਾਕ ਪਿਆ ਜਿੰਨੀ ਦਵਾਈ ਪਈ ਆ ਠੀਕ ਆ ਕਰੋੜਾਂ ਦਵਾਈ ਪਈ ਆ ਤੁਸੀਂ ਦੇਖੀਏ ਸਾਰਿਆਂ ਨੇ ਠੀਕ ਆ ਸਰਕਾਰ ਤਾਂ ਆਪਣਾ ਬੰਦਾ ਕੰਮ ਤਾਂ ਰਹੀ ਆ ਪਰ ਗਾਹਾਂ ਕੀ ਹੋ ਰਿਹਾ ਕੀ ਨਹੀਂ ਇਹ ਲੱਗ ਜਾਛਦਾ ਨਹੀਂ ਸਾ ਤੁਸੀਂ ਅੱਜ ਦੇਖਿਆ ਵੀ ਮੈਂ ਤਾਂ ਇਹ ਤੋਂ ਵਗਰ ਸਾਹਿਬ ਕੰਨੀ ਦਵਾਈਆਂ ਪੀਈਆਂ ਨੇ ਕੋਈ ਕੋਈ 2021 ਸਾਲ ਰਹੀ ਆ ਕੋਈ 2022 ਚ ਹੋਈ ਆ ਹੈਨਾ ਇਹ ਸਾਰੀ ਚੀਜ਼ਾਂ ਦੇਖ ਕੇ ਮਨੋ ਆਪਣੇ ਮਨ ਨੂੰ ਬੜਾ ਦੁੱਖ ਲੱਗਦਾ ਵੀ ਹਾਂ ਇਹ ਜਿਹਦੇ ਨਾਲ ਆਮ ਲੋਕਾਂ ਦਾ ਭਲਾ ਹੋਣਾ ਸੀ ਕਿ ਤੁਹਾਨੂੰ ਕੋਈ ਵੀ ਸਰਕਾਰੀ ਹਸਪਤਾਲ ਚ ਇੱਕ ਆਮ ਵਰਗ ਦੇ ਆਮ ਮਿਡਲ ਕਲਾਸ ਲਈ ਲੋਕਾਂ ਆਮ ਲੋਕ ਪਰਿਵਾਰ ਜਨਨ ਜਿਹਨੂੰ ਬੜਾ ਜਿਹੜਾ ਵੱਡੇ ਹਸਪਤਾਲ ਦਾ ਖਰਚਾ ਨਹੀਂ ਸਭ ਚੱਕ ਸਾਡੀ ਹੈ ਨਾ ਇਹ ਉਹ ਇਹ ਆ ਕਿ ਵੀ ਆਹ ਕੁਝ ਹੋਣਾ ਤੇ ਬੜਾ ਦੁੱਖ ਲੱਗਿਆ ਸਾਨੂੰ ਦੇਖ ਕੇ ਤੁਸੀਂ ਹਾਲਾ ਦੇਖੀ ਨੇ ਮਤਲਬ ਹੈ ਨਾ ਮੈਂ ਗੱਲ ਇਹ ਹੋ ਸਕਦਾ ਵੀ ਬਿਲਿੰਗ ਵੀ ਹਾਸ ਤਖਾਸਤਾ ਹੋਵੇ ਪਰ ਸਾਈ ਦਾ ਜੋ ਧਿਆਨ ਆਪਾਂ ਸਾਰਿਆਂ ਨੇ ਦੇਖਿਆ ਹੀ ਹੈ ਤੇ ਆਪਣੇ ਮਨ ਨੂੰ ਬੜਾ ਦੁੱਖ ਹੋਇਆ ਸਭ ਉਸ ਦੇਖ ਕੇ ਠੀਕ ਹੈ ਪਰ ਕੀ ਕਿਵੇਂ ਹੋਇਆ ਇਹ ਦੇਖਦੇ ਆ ਜੋ ਵੀ ਉਸ ਸੰਬੰਧ ਉਘਾਰੀ ਹੈਗਾ ਜਿਹਦੀ ਅਸੀਂ ਗੱਲ ਕਰਕੇ ਜਾ ਸਭ ਕੁਝ ਹੋਇਆ ਕਿ ਉਹਦੇ ਕੋਲੋਂ ਬਰਦੀ ਸੁਣ ਨਹੀਂ ਕਰਦੇ ਕਰਵਾਉਣ ਦੇ ਜੀ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ jangan terlihat